Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਪੰਜਾਬ PCS 2025 ਦਾ ਐਗਜ਼ਾਮ ਜਿਹੜਾ ਹੈਗਾ ਉਹ ਕੱਲ ਕੰਪਲੀਟ ਹੋ ਗਿਆ। ਕਾਫੀ ਟਾਈਮ ਤੋਂ ਤੁਹਾਨੂੰ ਇਸ ਐਗਜ਼ਾਮ ਦੀ ਵੇਟ ਵੀ ਸੀ, ਤੁਸੀਂ ਐਗਜ਼ਾਮ ਵੀ ਦੇ ਚੁੱਕੇ ਹੋ, ਹੈ ਨਾ? ਹੁਣ ਤੱਕ ਤੁਸੀਂ ਆਪਣਾ ਸਕੋਰ ਵੀ ਕਾਊਂਟ ਕਰ ਚੁੱਕੇ ਹੋਵੋਗੇ ਅਨਅਫੀਸ਼ੀਅਲ ਕੀ ਦੇ ਪੁਆਇੰਟ ਆਫ View ਤੋਂ। ਤੇ ਇੱਕ ਵੱਡਾ ਸਵਾਲ ਤੁਹਾਡੇ ਮਨ ਦੇ ਵਿੱਚ ਇਹ ਕ੍ਰੀਏਟ ਹੋ ਰਿਹਾ ਹੋਏਗਾ ਵੀ ਕੱਟ ਆਫ ਕਿੰਨੀ ਜਾਣ ਵਾਲੀ ਹੈ ਇਸ ਵਾਰ, ਹੈ ਨਾ? ਥੋੜਾ ਜਿਹਾ ਪੇਪਰ ਦੇ ਬਾਰੇ ਗੱਲ ਕਰਦੇ ਹੋਏ ਸਾਇੰਟੀਫਿਕਲੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਕਿੰਨੇ ਮਾਰਕਸ ਤੁਹਾਡੇ ਇਸ ਵਾਰ ਕੁਆਲੀਫਾਈ ਕਰਨ ਲਈ ਹੋਣੇ ਚਾਹੀਦੇ ਨੇ, ਹੈ ਨਾ? ਪ੍ਰੈਡਿਕਸ਼ਨ ਹੈਗੀ ਆ, ਬਟ ਮੋਸਟ ਪ੍ਰੋਬਬਲੀ ਤੁਸੀਂ ਪ੍ਰੈਡਿਕਸ਼ਨ ਨੂੰ ਐਕੂਰੇਟ ਮੰਨ ਸਕਦੇ ਹੋ। ਉਸ ਪੁਆਇੰਟ ਤੋਂ ਤੁਸੀਂ ਆਪਣੀ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਸਟਾਰਟ ਕਰ ਸਕਦੇ ਹੋ। ਕੁਝ ਫੈਕਟਰਸ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਤੁਸੀਂ ਪ੍ਰੀਵੀਅਸ ਈਅਰ ਦਾ ਜਿਹੜੇ ਕੱਟ ਆਫ ਟ੍ਰੈਂਡਸ ਨੇ ਉਹਨਾਂ ਦਾ ਐਨਾਲਿਸਿਸ ਨਹੀਂ ਕਰ ਸਕਦੇ। ਉਹਦਾ ਇੱਕ ਰੀਜ਼ਨ ਹੈਗਾ। ਪਹਿਲਾਂ CSAT ਜਿਹੜਾ ਹੈਗਾ ਤੁਹਾਨੂੰ ਪਤਾ ਹੈ ਕਾਊਂਟ ਹੁੰਦਾ ਸੀਗਾ, ਹੈ ਨਾ? ਜਿਹੜਾ 2021 ਦੇ ਵਿੱਚ ਐਗਜ਼ਾਮੀਨੇਸ਼ਨ ਹੋਇਆ ਸੀਗਾ, CSAT ਉਹਦੇ ਵਿੱਚ ਕਾਊਂਟ ਹੋਇਆ ਸੀਗਾ। ਹੁਣ CSAT ਜਿਹੜਾ ਹੈਗਾ ਕੁਆਲੀਫਾਈਂਗ ਪੇਪਰ ਹੈਗਾ, ਤੁਹਾਨੂੰ 40% ਮਾਰਕਸ ਚਾਹੀਦੇ ਨੇ, ਹੈ ਨਾ? ਤੇ ਤਕਰੀਬਨ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ 32 ਕੁਐਸਚਨ ਜੇਕਰ ਸਹੀ ਕਰਦੇ ਹੋ 80 ਦੇ ਵਿੱਚੋਂ ਤਾਂ ਤੁਹਾਡਾ CSAT qualify ਹੋ ਜਾਏਗਾ, ਹੈ ਨਾ? ਦੂਸਰੀ ਗੱਲ ਇਹ ਹੈਗੀ ਆ ਵੀ ਜੇਕਰ ਅਸੀਂ ਗੱਲ ਕਰੀਏ GS ਦੇ ਪੇਪਰ ਦੇ ਪੁਆਇੰਟ ਆਫ View ਤੋਂ, ਤਾਂ ਤੁਹਾਨੂੰ ਪਤਾ ਵੀ ਕੱਲ ਦਾ ਜਿਹੜਾ ਪੇਪਰ ਪੁੱਛਿਆ ਗਿਆ, ਹੈ ਨਾ, ਉਹਨੂੰ ਅਸੀਂ ਥੋੜਾ ਜਿਹਾ ਇਹ ਮੰਨ ਸਕਦੇ ਹਾਂ ਵੀ moderate to difficult level the examination ਸੀ, ਹੈ ਨਾ? ਕਿੱਥੇ ਕਿੱਥੇ moderate ਸੀ, ਕਿੱਥੇ ਕਿੱਥੇ difficult ਸੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਜਿਹੜਾ ਫੈਕਟ ਪੁੱਛਿਆ ਗਿਆ, ਹੈ ਨਾ, ਫੈਕਚੁਅਲ ਕੁਐਸਚਨ ਜ਼ਿਆਦਾ ਸੀਗੇ, ਤਾਂ ਇਹ ਮੰਨ ਸਕਦੇ ਹੋ ਵੀ ਜਿਹੜੇ ਬੱਚੇ ਸਪੈਸੀਫਿਕਲੀ PCS ਦੀ ਤਿਆਰੀ ਕਰਦੇ ਨੇ ਉਹਨਾਂ ਨੂੰ ਉਹਨਾਂ ਸਵਾਲਾਂ ਨੂੰ ਡੀਲ ਕਰਨ ਦੇ ਵਿੱਚ ਦਿੱਕਤ ਨਹੀਂ ਹੋਈ ਹੋਏਗੀ, ਪਹਿਲੀ ਗੱਲ। ਦੂਸਰੀ ਗੱਲ, ਜਿਹੜਾ ਸਟੈਟਿਕ ਪੋਰਸ਼ਨ ਦੇ ਉੱਤੇ ਕੱਲ ਜਿਹੜਾ ਹੈਗਾ ਖਾਸ ਕਰਕੇ PCS ਨੇ ਫੋਕਸ ਕੀਤਾ ਹੈਗਾ, ਉਹ ਉਹਨਾਂ ਬੱਚਿਆਂ ਲਈ ਹੈਲਪਫੁਲ ਜ਼ਿਆਦਾ ਹੈਗਾ ਜਿਹੜੇ UPSC ਦੀ ਤਿਆਰੀ ਕਰਦੇ ਨੇ। ਉਹਦਾ ਰੀਜ਼ਨ ਇਹ ਹੈਗਾ, ਉਹਨਾਂ ਬੱਚਿਆਂ ਦਾ ਸਟੈਟਿਕ ਪੋਰਸ਼ਨ ਜਿਹੜਾ ਹੈਗਾ ਬਹੁਤ ਵਧੀਆ ਹੁੰਦਾ। ਇਹਦਾ ਮਤਲਬ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਫੈਕਚੁਅਲ ਕੁਐਸਚਨ ਵੀ ਪੁੱਛੋ ਤਾਂ ਕਿ ਜਿਹੜੇ PCS specific ਤਿਆਰੀ ਕਰਨ ਵਾਲੇ ਬੱਚੇ ਆ ਉਹਨਾਂ ਨੂੰ ਦਿੱਕਤ ਨਾ ਹੋਵੇ, ਤੇ ਦੂਸਰੀ ਗੱਲ ਦੀ ਕੋਸ਼ਿਸ਼ ਇਹ ਕੀਤੀ ਗਈ ਹੈ ਵੀ ਜਿਹੜਾ UPSC ਦਾ ਵੀ ਐਗਜ਼ਾਮ ਦੇ ਰਿਹਾ ਉਹਦਾ ਸਟੈਟਿਕ ਚੰਗਾ ਹੋਣਾ ਚਾਹੀਦਾ ਹੈ ਨਾ। ਤੁਹਾਨੂੰ ਪਤਾ ਪੇਪਰ ਵਧੀਆ ਸੀ, ਸਟੈਟਿਕ ਪੋਰਸ਼ਨ ਜ਼ਿਆਦਾ ਜਿਹੜਾ ਹੈਗਾ ਫੋਕਸ ਕੀਤਾ ਗਿਆ ਸੀਗਾ। ਇਸ ਕਰਕੇ ਜਿਨ੍ਹਾਂ ਬੱਚਿਆਂ ਦੀ ਤਿਆਰੀ, ਜਿਹੜੇ UPSC ਦੀ ਤਿਆਰੀ ਕਰਦੇ ਨੇ ਖਾਸ ਕਰਕੇ, ਉਹਨਾਂ ਨੂੰ ਕਾਫੀ ਹੈਲਪ ਇਸ ਪੇਪਰ ਦੇ ਵਿੱਚ ਹੋਈ ਹੋਣੀ ਆ। ਤੀਸਰੀ ਗੱਲ ਜੇਕਰ ਮੈਂ ਗੱਲ ਕਰਾਂ, ਤੁਹਾਨੂੰ ਪਤਾ ਵਰਲਡ ਹਿਸਟਰੀ ਚੋਂ ਕੁਐਸਚਨ ਨਹੀਂ ਪੁੱਛੇ ਗਏ, ਹੈ ਨਾ? ਸਿੱਖ ਹਿਸਟਰੀ ਤੋਂ ਵੀ ਕੁਐਸਚਨ ਜ਼ਿਆਦਾ ਨਹੀਂ ਪੁੱਛੇ ਗਏ। ਇਹ ਇੱਕ ਜਿਹੜਾ ਹੈਗਾ ਏਰੀਆ ਜਿਹਦੇ ਵਿੱਚੋਂ ਤੁਸੀਂ ਤਿਆਰੀ ਕਰਦੇ ਹੋ, ਬਟ ਉਹਦੇ ਚੋਂ ਸਵਾਲ ਨਹੀਂ ਸੀਗੇ। ਜਨਰਲ ਸਾਇੰਸ ਦੇ ਸਵਾਲ ਪੁੱਛੇ ਗਏ ਨੇ, ਟੈਕਨੀਕਲ ਜਿਹੜੀ ਚੀਜ਼ਾਂ ਨੇ ਉਹ ਨਹੀਂ ਪੁੱਛੀਆਂ ਗਈਆਂ, ਜਿਵੇਂ ਕਹਿੰਦੇ ਆਪਾਂ ਸਾਇੰਸ ਐਂਡ ਟੈਕਨੋਲੋਜੀ, ਉਦਾਂ ਦੇ ਸਵਾਲ ਦੇਖਣ ਨੂੰ ਨਹੀਂ ਮਿਲਦੇ। ਚਲੋ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਇੱਕ ਗੱਲ ਕਵਾਂ, ਓਵਰਆਲ ਪੇਪਰ ਥੋੜਾ ਜਿਹਾ ਹਲਕਾ ਜਿਹਾ difficult ਮੰਨ ਸਕਦੇ ਹੋ। ਉਹਦਾ ਇੱਕ ਕਾਰਨ ਇਹ ਵੀ ਆ ਵੀ CSAT ਭਾਵੇਂ ਕੁਆਲੀਫਾਈਂਗ ਪੇਪਰ ਆ, ਬਟ ਉਹਦੇ ਵਿੱਚ ਕੰਪਰੀਹੈਂਸ਼ਨ ਦੇ ਸਵਾਲ ਜ਼ਿਆਦਾ ਨਹੀਂ ਸੀ, ਇਸ ਕਰਕੇ ਵੀ ਇੱਕ ਦਿੱਕਤ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਕਿ ਸਰ ਕਿੰਨੀ ਕੱਟ ਆਫ ਜਿਹੜੀ ਹੈਗੀ ਆ ਇਸ ਵਾਰ ਜਾ ਸਕਦੀ ਆ, ਹੈ ਨਾ? ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੇਖੋ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਬੱਚਿਓ, ਦੇਖੋ ਤੁਸੀਂ ਪੇਪਰ ਦੇ ਕੇ ਆਏ ਹੋ, ਹੈ ਨਾ? ਤੁਸੀਂ ਬਹੁਤਾ ਇਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਣਾ ਵੀ ਕੱਟ ਆਫ ਕਿੰਨੀ ਜਾ ਰਹੀ ਹੈ। ਪ੍ਰੈਡਿਕਸ਼ਨਸ ਤਾਂ ਇਸ ਟਾਈਮ ਤੇ ਬਹੁਤ ਆ ਰਹੀਆਂ ਹੋਣਗੀਆਂ, ਹੈ ਨਾ? ਬਹੁਤ ਵੀਡੀਓਜ਼ ਤੁਸੀਂ ਦੇਖ ਰਹੇ ਹੋਵੋਗੇ।
ਈਵਨ ਜਿਹੜੇ ਬੱਚੇ ਮੇਰੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ, ਹੈ ਨਾ, ਜਾਂ ਜਿਹੜੇ ਬੱਚੇ ਇਸ ਵਾਰੀ ਪ੍ਰੀ ਕੁਆਲੀਫਾਈ ਕਰਕੇ ਮੇਨਸ ਲਿਖ ਰਹੇ ਨੇ, ਤੁਹਾਨੂੰ ਪਤਾ ਹੀ ਆ, ਹੈ ਨਾ, ਕਈ ਬੱਚੇ ਅੰਤਿਮ ਪ੍ਰਹਾਰ ਬੈਚ ਦੇ ਵਿੱਚ ਸੀਗੇ, ਉਹ ਪ੍ਰੀਲਿਮਸ ਕੁਆਲੀਫਾਈ ਕਰਕੇ ਇਸ ਵਾਰੀ ਮੇਨਸ ਐਗਜ਼ਾਮੀਨੇਸ਼ਨ ਈਜ਼ੀਲੀ ਲਿਖਣ ਜਾ ਰਹੇ ਨੇ। ਤੇ ਮੈਂ ਇਹ ਗੱਲ ਤੁਹਾਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਜਦੋਂ ਆਪਾਂ ਪੇਪਰ ਦੇ ਕੇ ਆਨੇ ਆ, ਹੈ ਨਾ, ਉਸ ਤੋਂ ਬਾਅਦ ਸਾਡੇ ਮਨ 'ਚ ਕਟ ਆਫ ਨੂੰ ਲੈ ਕੇ ਸਵਾਲ ਤਾਂ ਹੁੰਦੇ ਹੀ ਆ, ਸਾਡਾ ਮਾਈਂਡ ਵੀ ਨਹੀਂ ਟਿਕਦਾ। ਪਰ ਜਦੋਂ ਤੁਹਾਨੂੰ ਵੀ ਇਹ ਗੱਲ ਪਤਾ ਹੈਗੀ ਆ ਵੀ ਕਟ ਆਫ ਜ਼ਰੂਰੀ ਨਹੀਂ ਆ ਵੀ ਉਹ ਪ੍ਰੈਡਿਕਸ਼ਨ ਜਿਹੜੀ ਕੋਈ ਵੀ ਕਰੇ, ਭਾਵੇਂ ਮੈਂ ਹੀ ਕਿਉਂ ਨਾ ਕਰਾਂ, ਉਹ 100% ਸਹੀ ਰਹੇ। ਇਸ ਕਰਕੇ ਆਪਣੀਆਂ ਉਹਨਾਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖ ਕੇ ਫਿਰ ਅੱਗੇ ਵਧਣਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਗੱਲ ਕਹਿ ਦਾਂ, ਦੇਖੋ, ਜੇਕਰ ਅਸੀਂ ਇਹ ਗੱਲ ਕਰੀਏ, ਇਸ ਵਾਰੀ ਸੀਟਾਂ ਵੀ ਤਕਰੀਬਨ 332 ਦੇ ਆਸ-ਪਾਸ ਨੇ, ਹੈ ਨਾ, ਵੈਕੈਂਸੀਜ਼ ਜ਼ਿਆਦਾ ਨੇ, ਤੇ ਜ਼ਿਆਦਾ ਵੈਕੈਂਸੀਜ਼ ਹੋਣ ਕਰਕੇ ਵੀ ਇਹ ਹੁੰਦਾ ਵੀ ਤੁਹਾਡਾ ਜਿਹੜਾ ਕਟ ਆਫ the trend ਹੈਗਾ, ਉਹ ਥੋੜਾ ਜਿਹਾ ਡਾਊਨ ਹੋ ਜਾਂਦਾ, ਮਤਲਬ ਕਟ ਆਫ ਥੋੜੀ ਘੱਟ ਹੋ ਜਾਂਦੀ ਆ। ਦੂਸਰਾ, ਇਸ ਵਾਰੀ ਕਿਹਾ ਜਾ ਰਿਹਾ ਵੀ ਤਕਰੀਬਨ 50% ਬੱਚੇ ਹੀ ਐਗਜ਼ਾਮ ਦੇਣ ਗਏ ਨੇ, ਹੈ ਨਾ, 50% ਲੋਕ ਐਗਜ਼ਾਮ ਵੀ ਨਹੀਂ ਦੇਣ ਗਏ। ਉਹਦੇ ਕਰਕੇ ਵੀ ਇੱਕ ਪੋਸਿਬਿਲਿਟੀ ਹੋ ਜਾਂਦੀ ਹੈ ਵੀ ਚਲੋ ਠੀਕ ਠਾਕ ਜਿਹੜਾ ਹੈਗਾ ਕਟ ਆਫ ਬਹੁਤ ਜ਼ਿਆਦਾ ਹਾਈ ਨਹੀਂ ਜਾਏਗੀ। ਤੇ ਹਾਂ, ਇੱਕ ਹਾਈ ਜਾਣ ਦਾ ਫੈਕਟਰ ਇਹ ਹੈਗਾ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਹੈ ਨਾ। ਜਦੋਂ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਫਿਰ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਜਿਹਾ ਮਾਰਕਸ ਜਿਹੜੇ ਆ ਬੱਚੇ ਬਿਨਾਂ ਡਰੇ ਅਟੈਂਪਟ ਕਰਦੇ ਨੇ। ਮੈਨੂੰ ਲੱਗਦਾ ਮੈਕਸਿਮਮ ਬੱਚਿਆਂ ਨੇ ਸਾਰਾ ਪੇਪਰ ਅਟੈਂਪਟ ਕੀਤਾ ਹੋਣਾ, ਫਿਰ ਉਹਦੇ ਵਿੱਚੋਂ ਕਈ ਤੁੱਕੇ ਵੀ ਸਟੀਕ ਬਹਿ ਜਾਂਦੇ। ਉਹਨਾਂ ਚੀਜ਼ਾਂ ਨੂੰ ਵੀ ਥੋੜਾ ਜਿਹਾ ਤੁਸੀਂ ਧਿਆਨ ਰੱਖਣਾ ਵੀ ਹਾਂ, ਜਦੋਂ ਅਸੀਂ ਵਿਦਆਊਟ ਨੈਗੇਟਿਵ ਮਾਰਕਿੰਗ ਅੱਗੇ ਵਧਦੇ ਹਾਂ, ਫਿਰ ਕਟ ਆਫ ਜ਼ਿਆਦਾ ਵੀ ਜਾ ਸਕਦੀ ਆ। ਦੇਖੋ, ਹੁਣ ਦੋ ਇੱਥੋਂ ਫੈਕਟਰ ਨਿਕਲ ਕੇ ਆਉਂਦੇ ਨੇ। ਇੱਕ ਤਾਂ ਮੋਸਟ ਪ੍ਰੋਬਬਲੀ ਜਿਹੜੇ ਤੁਸੀਂ ਸੁਣ ਰਹੇ ਹੋਵੋਗੇ ਵੀ ਕਟ ਆਫ ਜਿਹੜੀ ਹੈਗੀ ਆ 100 ਦੇ ਆਸ-ਪਾਸ ਜਾ ਸਕਦੀ ਆ, 50% ਦੇ ਆਸ-ਪਾਸ ਕਟ ਆਫ ਰਹਿ ਸਕਦੀ ਆ। ਇੱਕ ਜਿਹੜਾ ਫੈਕਟਰ ਇਹ ਹੈਗਾ। ਦੂਸਰਾ ਫੈਕਟਰ ਇਹ ਹੈਗਾ ਵੀ ਕਟ ਆਫ ਜਿਹੜੀ ਹੈਗੀ ਥੋੜੀ ਜਿਹੀ ਹਾਇਰ ਹੋ ਸਕਦੀ ਹੈ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਿਆ ਵੀ ਨੈਗੇਟਿਵ ਮਾਰਕਿੰਗ ਜਿਹੜੀ ਹੈਗੀ ਆ ਉਹ ਨਹੀਂ ਹੈਗੀ। ਤੀਸਰੀ ਗੱਲ, ਜਿਵੇਂ ਜਦੋਂ ਪੁਰਾਣਾ ਐਗਜ਼ਾਮ ਹੋਇਆ 2020-21 ਦੇ ਵਿੱਚ ਤੇ ਉਸ ਦੇ ਕੰਪੈਰੀਜ਼ਨ ਚ ਐਗਜ਼ਾਮ ਹੁਣ 2025 ਚ ਹੋ ਰਿਹਾ। 4 ਸਾਲਾਂ ਦੇ ਵਿੱਚ ਕੰਪੀਟੀਸ਼ਨ ਵੀ ਬੱਚਿਓ ਇਨਕਰੀਜ਼ ਹੁੰਦਾ, ਇਹ ਵੀ ਇੱਕ ਵੱਡਾ ਫੈਕਟਰ ਹੈ ਕਿਸੇ ਵੀ ਚੀਜ਼ ਨੂੰ ਡਿਸਾਈਡ ਕਰਨ ਲਈ। ਬੱਚੇ ਤਿਆਰੀ ਜ਼ਿਆਦਾ ਕਰ ਲੈਂਦੇ ਨੇ, ਹੈ ਨਾ, ਓਵਰਆਲ ਕਾਫੀ ਹੋਰ ਐਗਜ਼ਾਮਸ ਦੇ ਵਿੱਚ ਵੀ ਮੱਥਾ ਮਾਰਦੇ ਰਹਿੰਦੇ ਨੇ। ਉਹਨਾਂ ਚੀਜ਼ਾਂ ਨੂੰ ਕਰਕੇ ਵੀ ਕਿਤੇ ਨਾ ਕਿਤੇ ਇਤਨਾ ਕੁਐਸਚਨ ਅਟੈਂਪਟ ਕਰ ਲੈਂਦੇ ਆ, ਉਹਦੇ ਕਰਕੇ ਉਹਨਾਂ ਦੀ ਪ੍ਰੈਕਟਿਸ ਜ਼ਿਆਦਾ ਹੋ ਜਾਂਦੀ ਆ। ਮੈਂ ਅਗਰ ਤੁਹਾਨੂੰ ਇਸ ਗੱਲ ਨੂੰ ਲੈ ਕੇ ਦੱਸਾਂ, ਪਹਿਲੀ ਗੱਲ, ਜਿੰਨਾ ਬੱਚਿਆਂ ਦੇ ਮਾਰਕਸ 100 ਪਲੱਸ ਬਣ ਰਹੇ ਨੇ, ਹੈ ਨਾ, ਜਿਨ੍ਹਾਂ ਦੇ 100 ਪਲੱਸ ਮਾਰਕਸ ਬਣ ਰਹੇ ਨੇ, ਉਹਨਾਂ ਨੂੰ ਤਾਂ ਬਿਨਾਂ ਸੋਚੇ ਹੀ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਕਰਨ ਦੀ ਲੋੜ ਆ, ਹੈ ਨਾ। ਕੋਈ ਬਹੁਤਾ ਜ਼ਿਆਦਾ ਧਿਆਨ ਇੱਧਰ ਦੇਣਾ ਨਹੀਂ ਵੀ ਕਟ ਆਫ ਕਿੰਨੀ ਜਾ ਰਹੀ ਹੈ। ਮੇਰੇ ਹਿਸਾਬ ਨਾਲ 100% ਜਿਹੜੀ ਹੈਗੀ ਆ ਤੁਹਾਡਾ ਸਕੋਰ ਆ ਜਾਣਾ, ਤੁਹਾਡਾ ਕੁਆਲੀਫਾਈ ਹੋ ਜਾਣਾ। ਦੂਸਰੀ ਗੱਲ ਇਹ ਹੈਗੀ ਆ ਵੀ ਜਿੰਨਾ ਬੱਚਿਆਂ ਦੇ ਨੰਬਰ ਤਕਰੀਬਨ 115 ਤੋਂ 120 ਬਣ ਰਹੇ ਨੇ, ਹੈ ਨਾ, ਉਹ ਸੇਫਰ ਸਾਈਡ ਦੇ ਵਿੱਚ ਹੈਗੇ ਨੇ। ਉਹਨੂੰ ਤੁਸੀਂ ਮੰਨ ਕੇ ਚੱਲੋ, ਜਿੱਥੇ ਤੱਕ ਮੈਨੂੰ ਲੱਗਦਾ ਇਹ ਮੈਕਸਿਮਮ ਰੇਂਜ ਹੈਗੀ ਆ ਵੀ 60 ਕੁਐਸਚਨ ਜਿਹੜੇ ਹੈਗੀ ਆ, ਮੈਕਸਿਮਮ ਰੇਂਜ ਹੈਗੀ ਆ ਵੀ ਇਸ ਤੋਂ ਜ਼ਿਆਦਾ ਕੁਐਸਚਨ ਕਟ ਆਫ ਕੁਆਲੀਫਾਈ ਜਿਹੜੀ ਹੈਗੀ ਆ ਕਟ ਆਫ ਨਹੀਂ ਰਹੇਗੀ। ਇਹਦਾ ਮਤਲਬ 60 2 120 ਨੰਬਰ ਜਿਹੜੇ ਨੇ ਜਿਨ੍ਹਾਂ ਬੱਚਿਆਂ ਦੇ ਹੈਗੇ ਨੇ, ਉਹ ਤਾਂ ਰਿਲੈਕਸ ਹੋ ਕੇ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਕਰਨ। ਕਟ ਆਫ ਤੁਹਾਨੂੰ ਪਤਾ ਕੈਟਾਗਰੀ ਵਾਈਜ਼ ਵੀ ਚੀਜ਼ਾਂ ਮੈਟਰ ਕਰਨਗੀਆਂ, ਵੈਰੀ ਕਰਨਗੀਆਂ। ਦੂਸਰੀ, ਜਿਨ੍ਹਾਂ ਬੱਚਿਆਂ ਦੇ ਨੰਬਰ 90 ਪਲੱਸ ਬਣ ਰਹੇ ਨੇ, ਹੈ ਨਾ, ਉਹ ਵੀ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਸ਼ੁਰੂ ਕਰਨ।
ਕਿਉਂਕਿ ਦੇਖੋ ਬੱਚਿਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਹੁਤ ਸਾਰੇ ਫੈਕਟਰਸ ਹੁੰਦੇ ਨੇ ਕਟ ਆਫ ਨੂੰ ਲੈ ਕੇ। ਉਹਨਾਂ ਫੈਕਟਰਸ ਨੂੰ ਜਿਹੜਾ ਪੀਸੀਐਸ ਆ ਜਾਂ ਕਮਿਸ਼ਨ ਆ, ਉਹਨੂੰ ਹੀ ਪਤਾ ਹੁੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ। ਇਸ ਕਰਕੇ ਤੁਸੀਂ, ਰੱਬ ਨਾ ਕਰੇ, ਮੰਨ ਲਓ ਤੁਹਾਡਾ, ਮੰਨ ਲਓ ਪ੍ਰਮਾਤਮਾ ਮਿਹਰ ਕਰੇ, ਹੈ ਨਾ, ਤੁਸੀਂ ਤਿਆਰੀ ਨਹੀਂ ਕੀਤੀ, ਤੁਸੀਂ ਟਾਈਮ ਵੇਸਟ ਕਰ ਲਿਆ, ਹੈ ਨਾ। ਜਿਵੇਂ ਤੁਹਾਨੂੰ ਮੈਂ ਦੱਸਾਂ ਵੀ ਰਿਜ਼ਲਟ ਵੀ ਜਿਹੜਾ ਹੈਗਾ ਇੱਕ ਅੱਧੇ ਮਹੀਨੇ ਤੱਕ ਆ ਜਾਣਾ, ਤੇ ਉਹ ਟਾਈਮ ਪੀਰੀਅਡ ਤੁਸੀਂ ਇਹਨਾਂ ਫਿਕਰਾਂ ਦੇ ਵਿੱਚ ਹੀ ਟਾਈਮ ਸਪੈਂਡ ਕਰਤਾ, ਫਿਰ ਤੁਸੀਂ ਮੇਨਸ ਦੀ ਤਿਆਰੀ ਬਹੁਤੀ ਕਰ ਨਹੀਂ ਪਾਓਗੇ, ਹੈ ਨਾ। 2 ਕੁ ਮਹੀਨੇ ਦੇ ਬਾਅਦ ਮੇਨਸ ਐਗਜ਼ਾਮੀਨੇਸ਼ਨ ਵੀ ਹੋ ਜਾਣਾ। ਇਸ ਕਰਕੇ ਜੇ ਕੋਰਟ ਕੇਸ ਵਗੈਰਾ ਨਹੀਂ ਹੋਇਆ, ਹੈ ਨਾ, ਰਿਜ਼ਲਟ ਡਿਲੇ ਨਹੀਂ ਹੋਇਆ, ਫਿਰ ਤੁਹਾਡਾ ਤੁਸੀਂ ਮੰਨ ਕੇ ਚੱਲੋ 2 ਕੁ ਮਹੀਨੇ ਤੱਕ ਮੇਨਸ ਵੀ ਹੋ ਜਾਣਾ। ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਣਾ ਟਾਈਮ ਵੇਸਟ ਨਾ ਕਰੋ। ਫਿਰ ਮੈਂ ਦੁਬਾਰਾ ਦੁਹਰਾ ਰਿਹਾ, ਜਿਨ੍ਹਾਂ ਬੱਚਿਆਂ ਦੇ ਨੰਬਰ 90 ਪਲੱਸ ਨੇ, ਉਹ ਬਿਨਾਂ ਸੋਚੇ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਕਰਨ। ਜਿਨ੍ਹਾਂ ਦੇ 110 ਜਾਂ 115, 120 ਨੰਬਰ ਤੋਂ ਜ਼ਿਆਦਾ ਬਣ ਰਹੇ ਨੇ, ਉਹ ਤਾਂ ਬਿਲਕੁਲ ਹੀ ਨਾ ਦੇਖਣ ਕੁਛ, ਉਹ ਸਿਰਫ ਤੇ ਸਿਰਫ ਆਪਣੇ ਮੇਨਸ ਐਗਜ਼ਾਮੀਨੇਸ਼ਨ ਦੇ ਉੱਤੇ ਫੋਕਸ ਕਰਨ। ਕਿੱਦਾਂ ਤੁਸੀਂ ਮੇਨਸ ਨੂੰ ਤਿਆਰ ਕਰਨਾ, ਇਹਨੂੰ ਲੈ ਕੇ ਵੀ ਆਪਾਂ ਇੱਕ ਸਟ੍ਰੈਟਜੀ ਵੀਡੀਓ ਜਿਹੜੀ ਹੈਗੀ ਆ ਡਿਸਕਸ ਕਰ ਲਾਂਗੇ। ਟਾਈਮ ਵੇਸਟ ਨਹੀਂ ਕਰਨਾ, ਫੋਕਸ ਕਰਨਾ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਹਾਂ, ਕਿੱਦਾਂ ਹੁਣ ਤੁਸੀਂ ਇੱਥੋਂ ਮੇਨਸ ਦੇ ਰੂਟੀਨ ਨੂੰ ਅੱਗੇ ਲੈ ਕੇ ਜਾਣਾ, ਠੀਕ ਹੈ। ਬਹੁਤਾ ਧਿਆਨ ਨਹੀਂ ਭਟਕਾਣਾ। ਮੈਂ ਵਾਰ-ਵਾਰ ਇੱਕ ਗੱਲ ਕਹਿ ਰਿਹਾ, ਦੇਖੋ, ਇਹ ਕੋਈ ਵੀ ਪ੍ਰੈਡਿਕਸ਼ਨਸ ਜਿਹੜੀ ਹੈਗੀ ਆ ਐਕੂਰੇਟ ਨਹੀਂ ਹੋ ਸਕਦੀ ਕਈ ਵਾਰੀ। ਉਹ ਗੱਲ ਵੱਖਰੀ ਆ ਵੀ ਇਸ ਮੰਚ, ਇਹ ਜਿਹੜਾ ਪਲੇਟਫਾਰਮ ਆ, ਮੈਂ ਹਮੇਸ਼ਾ ਹੀ ਤੁਹਾਨੂੰ ਰਿਐਲਿਟੀ ਦੇ ਨਾਲ ਰੱਖਣ ਦੀ ਕੋਸ਼ਿਸ਼ ਕਰਦਾ। ਤੇ ਇੱਕ ਮੇਰਾ ਫੈਕਟਰ ਇਹ ਵੀ ਹੁੰਦਾ ਵੀ ਜਿਹੜਾ ਬੱਚਾ ਹੁਣ ਦੇਖੋ ਪਤਾ ਨਹੀਂ ਹੁੰਦਾ ਕਈ ਵਾਰੀ, ਮੰਨ ਲਓ ਜਿਵੇਂ ਤੁਹਾਡੇ 90 ਸਕੋਰ ਆ ਜਾਂ 85 ਆ, ਤੇ ਤੁਸੀਂ ਜਿਹੜਾ ਹੈਗਾ ਇਹ ਸੋਚ ਕੇ ਬੈਠੇ ਹੋ ਕਿ ਕਟ ਆਫ ਤਾਂ 85 ਤਾਂ ਜਾਏਗੀ ਨਹੀਂ, ਤੇ ਪ੍ਰਮਾਤਮਾ ਕਰੇ ਵੀ ਕਟ ਆਫ ਮੰਨ ਲਓ ਉੱਥੇ ਹੀ ਚੱਲ ਜੇ, ਫਿਰ ਤੁਹਾਡਾ ਇੱਕ ਮਹੀਨਾ ਤਾਂ ਪੂਰੀ ਤਰ੍ਹਾਂ ਸਪੋਇਲ ਹੋ ਗਿਆ। ਫਿਰ ਤੁਸੀਂ ਕਿਤੇ ਨਾ ਕਿਤੇ ਸਾਈਕੋਲੋਜੀਕਲ ਲੈਵਲ ਤੇ ਤੁਹਾਨੂੰ ਪ੍ਰੈਸ਼ਰ ਹੋ ਜਾਣਾ ਵੀ ਯਾਰ, ਮੈਂ ਪਿੱਛੇ ਰਹਿ ਗਿਆ ਜਾਂ ਰਹਿ ਗਈ ਆ, ਤੇ ਮੈਂ ਹੁਣ ਮੇਰਾ ਮੇਨਸ ਤਿਆਰ ਨਹੀਂ ਕਰ ਸਕਦਾ। ਉਹਨਾਂ ਚੀਜ਼ਾਂ ਤੋਂ ਬਚਣ ਲਈ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ। Thank you so much.